ਲਾਰੇਂਸ ਬਿਸਨੌਈ ਦੀ ਇੰਟਰਵਿਊ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆਈ ਹੈ। ਦੱਸ ਦਈਏ ਕਿ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਪੰਜਾਬ ਦੇ ਵਿੱਚ ਨਹੀਂ ਹੋਈ ਤੇ ਦੱਸ ਦਈਏ ਕਿ ਏਡੀਜੀਪੀ ਵੱਲੋਂ ਜਿਹੜਾ ਸਾਰੀ ਗੱਲ ਨੂੰ ਲੈ ਕੇ ਖੁਲਾਸਾ ਕੀਤਾ ਗਿਆ ਹੈ ਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਹੈ ਤੇ ਕਿਹਾ ਹੈ ਕਿ ਜਿਹੜੀ ਲਾਰੇਂਸ ਬਿਸਨੌਈ ਦੀ ਇੰਟਰਵਿਊ ਆ, ਪੰਜਾਬ ਦੇ ਵਿੱਚ ਨਹੀਂ ਹੋਈ ਅਤੇ ਦੱਸਿਆ ਜਾ ਰਿਹਾ ਹੈ ਕਿ ਉਹ ਜਿਹੜੀ ਲਾਰੇਂਸ ਬਿਸਨੌਈ ਦੀ ਇੰਟਰਵਿਊ ਆ, ਰਾਜਸਥਾਨ ਦੇ ਵਿੱਚ ਹੋਈ ਹੈ ਤੇ ਜਿਸ ਦੇ ਵਿੱਚ ਜਦੋਂ ਇਹ ਇੰਟਰਵਿਊ ਹੋਈ ਤਾਂ ਲਾਰੇਂਸ ਪੰਜਾਬ ਦੇ ਵਿੱਚ ਨਹੀਂ ਸੀ ਅਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਹੁਣ ਇੱਕ ਨਵੀਂ ਅਪਡੇਟ ਸਾਹਮਣੇ ਆਈ ਕਿ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਪੰਜਾਬ ਦੇ ਵਿੱਚ ਨਹੀਂ ਸਗੋਂ ਰਾਜਸਥਾਨ ਦੇ ਵਿੱਚ ਹੋਈ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਸੀ ਕਿ ਲਾਰੇਂਸ ਬਿਸਨੌਈ ਦੀ ਇੰਟਰਵਿਊ ਕਿਸ ਤਰ੍ਹਾਂ ਹੋਈ ਜਾਂ ਕਿਸ ਵੱਲੋਂ ਕਰਵਾਈ ਗਈ ਅਤੇ ਜਿਸ ਨੂੰ ਲੈ ਕੇ ਹੁਣ ਨਵੀਂ ਅਪਡੇਟ ਸਾਹਮਣੇ ਆਈ ਹੈ ਤੇ ਇਹ ਵੱਡੀ ਖਬਰ ਲਾਰੇਂਸ ਨਾਲ ਜੁੜੀ ਹੋਈ ਸਾਹਮਣੇ ਆਈ ਹੈ। ਦੱਸ ਦਈਏ ਕਿ ਲਾਰੇਂਸ ਨੂੰ ਲੈ ਕੇ ਹੁਣ ਕਿਹਾ ਜਾ ਰਿਹਾ ਕਿ ਜਿਹੜੀ ਲਾਰੇਂਸ ਦੀ ਇੰਟਰਵਿਊ ਹੈ, ਇਹ ਰਾਜਸਥਾਨ ਦੇ ਵਿੱਚ ਹੋਈ ਹੈ ਤੇ ਜਦੋਂ ਇਹ ਇੰਟਰਵਿਊ ਹੋਈ ਹੈ ਤਾਂ ਲਾਰੇਂਸ ਬਿਸਨੌਈ ਜਿਹੜਾ ਪੰਜਾਬ ਦੇ ਵਿੱਚ ਨਹੀਂ ਸੀ। ਤੇ ਦੂਜੇ ਪਾਸੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਲਾਰੇਂਸ ਬਿਸਨੌਈ ਨੇ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਨਹੀਂ ਕੀਤਾ ਅਤੇ ਇਹ ਵੀ ਜਿਸ ਤੋਂ ਬਾਅਦ ਉਹਨਾਂ ਨੇ ਪੈਰ ਪਿੱਛੇ ਜਿਹੜੇ ਪੱਟ ਲਏ ਸੀ। ਤੇ ਅੱਜ ਲਾਰੇਂਸ ਬਿਸਨੌਈ ਦੀ ਇੰਟਰਵਿਊ ਨੂੰ ਲੈ ਕੇ ਜਿਹੜਾ ਹਾਈ ਕੋਰਟ ਦੇ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਸੀ ਤੇ ਜਿਸ ਤੋਂ ਬਾਅਦ ਸਿੱਟ ਇਸ ਗੱਲ ਨੂੰ ਲੈ ਕੇ ਲਗਾਤਾਰ ਜਾਂਚ ਕਰ ਰਹੀ ਸੀ, ਪਰੰਤੂ ਕੋਈ ਸਬੂਤ ਇਸ ਪੱਖ ਨੂੰ ਲੈ ਕੇ ਨਹੀਂ ਮਿਲਿਆ ਤੇ ਸਿੱਧੂ ਦਾ ਪਰਿਵਾਰ, ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਅੱਜ ਨਵੀਂ ਅਪਡੇਟ ਇੱਕ ਸਾਹਮਣੇ ਆਈ ਹੈ ਤੇ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਨੂੰ ਲੈ ਕੇ ਸਵਾਲ ਉੱਠ ਰਹੇ ਸੀ ਕਿ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਕਿਸ ਤਰ੍ਹਾਂ ਹੋਈ ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਨਵੀਂ ਅਪਡੇਟ ਸਾਹਮਣੇ ਆਈ ਹੈ ਤੇ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਪੰਜਾਬ ਦੇ ਵਿੱਚ ਨਹੀਂ ਹੋਈ ਹੈ। ਇੱਕ ਨਵੀਂ ਅਪਡੇਟ ਸਾਹਮਣੇ ਆਈ ਕਿ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਪੰਜਾਬ ਦੇ ਵਿੱਚ ਨਹੀਂ ਸਗੋਂ ਰਾਜਸਥਾਨ ਦੇ ਵਿੱਚ ਹੋਈ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਸੀ ਕਿ ਲਾਰੇਂਸ ਬਿਸਨੌਈ ਦੀ ਇੰਟਰਵਿਊ ਕਿਸ ਤਰ੍ਹਾਂ ਹੋਈ ਜਾਂ ਕਿਸ ਵੱਲੋਂ ਕਰਵਾਈ ਗਈ ਅਤੇ ਜਿਸ ਨੂੰ ਲੈ ਕੇ ਹੁਣ ਨਵੀਂ ਅਪਡੇਟ ਸਾਹਮਣੇ ਆਈ ਹੈ ਤੇ ਇਹ ਵੱਡੀ ਖਬਰ ਲਾਰੇਂਸ ਨਾਲ ਜੁੜੀ ਹੋਈ ਸਾਹਮਣੇ ਆਈ ਹੈ। ਦੱਸ ਦਈਏ ਕਿ ਲਾਰੇਂਸ ਨੂੰ ਲੈ ਕੇ ਹੁਣ ਕਿਹਾ ਜਾ ਰਿਹਾ ਕਿ ਜਿਹੜੀ ਲਾਰੇਂਸ ਦੀ ਇੰਟਰਵਿਊ ਹੈ, ਇਹ ਰਾਜਸਥਾਨ ਦੇ ਵਿੱਚ ਹੋਈ ਹੈ ਤੇ ਜਦੋਂ ਇਹ ਇੰਟਰਵਿਊ ਹੋਈ ਹੈ ਤਾਂ ਲਾਰੇਂਸ ਬਿਸਨੌਈ ਜਿਹੜਾ ਪੰਜਾਬ ਦੇ ਵਿੱਚ ਨਹੀਂ ਸੀ। ਤੇ ਦੂਜੇ ਪਾਸੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਲਾਰੇਂਸ ਬਿਸਨੌਈ ਨੇ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਨਹੀਂ ਕੀਤਾ ਅਤੇ ਇਹ ਵੀ ਜਿਸ ਤੋਂ ਬਾਅਦ ਉਹਨਾਂ ਨੇ ਪੈਰ ਪਿੱਛੇ ਜਿਹੜੇ ਪੱਟ ਲਏ ਸੀ ਤੇ ਅੱਜ ਲਾਰੇਂਸ ਬਿਸਨੌਈ ਦੀ ਇੰਟਰਵਿਊ ਨੂੰ ਲੈ ਕੇ ਜਿਹੜਾ ਹਾਈ ਕੋਰਟ ਦੇ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਸੀ ਤੇ ਜਿਸ ਤੋਂ ਬਾਅਦ ਸਿੱਟ ਇਸ ਗੱਲ ਨੂੰ ਲੈ ਕੇ ਲਗਾਤਾਰ ਜਾਂਚ ਕਰ ਰਹੀ ਸੀ, ਪਰੰਤੂ ਕੋਈ ਸਬੂਤ ਇਸ ਪੱਖ ਨੂੰ ਲੈ ਕੇ ਨਹੀਂ ਮਿਲਿਆ ਤੇ ਸਿੱਧੂ ਦਾ ਪਰਿਵਾਰ, ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਅੱਜ ਨਵੀਂ ਅਪਡੇਟ ਇੱਕ ਸਾਹਮਣੇ ਆਈ ਹੈ ਤੇ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਨੂੰ ਲੈ ਕੇ ਸਵਾਲ ਉੱਠ ਰਹੇ ਸੀ ਕਿ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਕਿਸ ਤਰ੍ਹਾਂ ਹੋਈ ਤੇ ਜਿਸ ਤੋਂ ਬਾਅਦ ਹੁਣ ਦੱਸ ਦਈਏ ਕਿ ਨਵੀਂ ਅਪਡੇਟ ਸਾਹਮਣੇ ਆਈ ਹੈ ਤੇ ਲਾਰੇਂਸ ਬਿਸਨੌਈ ਦੀ ਜਿਹੜੀ ਇੰਟਰਵਿਊ ਆ, ਪੰਜਾਬ ਦੇ ਵਿੱਚ ਨਹੀਂ ਹੋਈ ਹੈ।